ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗੇਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਤਰੀਕ ਹੈਗੀ ਆ ਅੱਜ 21 ਤਰੀਕ 9ਵਾਂ ਮਹੀਨਾ 2024 ਆ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਕੋਈ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ। ਮੇਰਾ ਕੰਮ ਸਿਰਫ ਵੀਡੀਓ ਬਣਾਉਣ ਦਾ ਵਾ, ਤੁਹਾਨੂੰ ਪਸ਼ੂ ਦਿਖਾਉਣ ਦਾ ਵਾ ਵੀ ਫਲਾਣੇ ਦਾ ਪਸ਼ੂ ਖੜਾ ਵਾ। ਤਸੱਲੀ ਪਰਖ ਤੁਸੀਂ ਆਪਦੀ ਆਪ ਆ ਕੇ ਕਰਨੀ ਹੈਗੀ। ਜੇ ਕੋਈ ਸੂਇਆ ਸਵਾਇਆ ਪਸ਼ੂ ਆ ਤਾਂ ਦੋ ਟਾਈਮ ਉਹਨੂੰ ਚੋ ਕੇ ਲਿਜਾਓ ਤਸੱਲੀ ਕਰਕੇ, ਤੇ ਜੇ ਗੱਭਣ ਪਸ਼ੂ ਆ ਤਾਂ ਆਪਦਾ ਉਹਨੂੰ ਚੇਪਾ ਕੱਢ ਕੇ ਲਿਜਾਓ ਚੰਗੀ ਤਰ੍ਹਾਂ ਉਹਦਾ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਹਾਂ ਪ੍ਰੋਪਰ ਜਾਣਕਾਰੀ। ਬਾਈ ਕੋਲੇ ਤਿੰਨ ਮੱਝਾਂ ਤੇ ਦੋ ਵਹਿੜਾਂ ਵਾ। ਇੱਕ ਆ ਜਮਾਂ ਤਾਜੀ ਸੂਈ, ਹੁਣੇ ਸੂਈ ਆ ਹਜੇ, ਸੂਈ ਨੂੰ ਇਹਨੂੰ ਹੋ ਗਿਆ ਹੋਊਗਾ ਘੰਟੇ 2 ਘੰਟੇ ਹੋ ਗਏ। ਬਾਕੀ ਬਾਈ ਤੋਂ ਆਪਾਂ ਜਾਣਕਾਰੀ ਲੈ ਲਾਂਗੇ। ਜੇ ਪੈ ਗਿਆ ਮਗਰ ਵੱਛੀ ਆ ਗਈ। ਇੱਕ ਉਹ ਮੱਝ ਖੜੀ ਗੱਭਣ, ਇੱਕ ਆਹ ਤੋਕੜ ਵਹਿੜ ਮਗਰ ਵੱਛੀ ਵਾਲੀ, ਤੇ ਦੋ ਇੱਧਰ ਆ, ਇੱਕ ਗੱਭਣ ਆ ਤੇ ਇੱਕ ਤੋਕੜ ਮੱਝ ਆ। ਆਓ ਲੈਨੇ ਆ ਪ੍ਰੋਪਰ ਜਾਣਕਾਰੀ ਕਾਕੇ ਬਰਾੜ ਤੋਂ ਸਾਰੀ ਇਹਨਾਂ ਦੀ ਕੀ ਕੀ ਆ, ਫਿਰ ਤੁਹਾਨੂੰ ਦੱਸਦੇ ਆ ਲੈ ਕੇ ਸਾਰੀ ਜਾਣਕਾਰੀ। ਬਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦਈਏ ਜੀ, ਹੁਣ ਸਾਰੇ ਜਾਣਦੇ ਹੀ ਆ।
ਨਾਮ ਜੀ ਕਾਕਾ, ਪਿੰਡ ਲੰਗੇਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ, ਪਹਿਲਾਂ ਸਾਰਾ ਮਾਲ ਓਕੇ ਆ, ਵਿਕ ਗਿਆ?
ਮਾਲ ਸਾਰਾ ਵਿਕ ਗਿਆ, ਚਾਰ ਵਹਿੜਾਂ ਹੋਰ ਹੁੰਦੀਆਂ।
ਠੀਕ ਆ, ਇੱਕ ਨੰਬਰ ਸ਼ੁਰੂ ਕਰ ਲਗੇ ਤੋਂ।
ਇਹ 55,000 ਦੀ ਵੱਛੀ ਦਿੱਤੀ ਹੈ, ਜੇਰ ਹੁਣੇ ਪ੍ਰੋਪਰ ਪਈ ਇਹਦੀ।
ਠੀਕ ਆ।
ਦੁੱਧ ਦੇਊਗੀ 16-17 ਕਿਲੋ।
ਠੀਕ ਆ।
ਹਾਂ, ਇਹਨੂੰ ਘੰਟਾ ਹੀ ਹੋ ਗਿਆ ਸੂਈ ਨੂੰ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਠੀਕ ਆ ਜੀ। ਜੇਰ ਜੂਰ ਓਕੇ ਜਮਾ?
ਜਮਾ ਓਕੇ।
ਠੀਕ ਆ।
4 ਕਿਲੋ ਬੋਲੀ ਕੱਢਦੀ।
4 ਕਿਲੋ ਬੋਲੀ ਬਾਈ ਕਹਿੰਦਾ ਕੱਢਤੀ ਆ ਗਈ, ਬੈਠਾ ਨਹੀਂ ਜਾਂਦਾ ਸੀ ਵੈੜ ਤੋਂ।
ਬਾਈ ਬੈਠਾ ਨਹੀਂ ਜਾਂਦੇ ਵੇੜ ਤੋਂ, ਫੇਰ ਜੇਰ ਪਾਈ ਆ, ਪੈ ਗਈ ਆ ਪ੍ਰੋਪਰ।
ਠੀਕ ਆ, ਜੇਰ ਜੂਰ ਪੈ ਗਈ ਹੈਗੀ। ਹਵਾਨਾ ਬਹੁਤ ਥਾਣਾ ਵੇਖੋ ਦੋਸਤੋ, ਬਹੁਤ ਚੰਗਾ ਹਵਾਨਾ ਫਿਟਿੰਗ ਵਾਲਾ। ਦੁੱਧ ਪਾ ਦੂਗੀ 17-18 ਕਿਲੋ ਆਰਾਮ ਨਾਲ ਪਾ ਦੂਗੀ। ਸੂਈ ਸਵਾਈ ਆ, ਮਗਰ ਬਹੁਤ ਪਿਆਰੀ ਵੱਛੀ ਆ, HF ਨਸਲ ਦੀ ਵੱਛੀ ਬਹੁਤ ਪਿਆਰੀ ਹੈਗੀ, ਤੇ ਦੇਖ ਸਕਦੇ ਹੋਗੇ ਸੋਹਣੀ ਵੱਛੀ ਆ ਗਈ। ਹਵਾਨਾ ਤੋਂ ਨੇੜੇ ਦਿਖਾ ਦਿੰਨੇ ਆਗੇ। 55,000 ਸਿਰਫ ਹੀ ਜਾਇਜ਼ ਜਿਹਾ ਮੁੱਲ ਆ ਬਾਈ ਦਾ। ਥੋੜੀ ਜਿਹੀ ਸੂਈ ਕਰਕੇ ਲਾ ਦਿਓ ਤੁਹਾਨੂੰ, ਇਹ ਨਿੱਗਰ ਨੁੱਗਰ ਬਹੁਤ ਸੀਗੀ, ਅਜੇ ਗੱਭਣ ਵੇਖੀ ਹੋਈ ਹੈਗੀ। ਥਣਾ ਸਾਹਿਬ ਬਹੁਤ ਚੰਗਾ, ਮੋਟਾ ਹੱਥੀ ਚੋਈ ਵਾਲਾ ਮੁੱਠੀ ਵਾਲਾ ਥਾਣਾ, ਛਣਾ ਸੁਣਾ ਦੇ ਓਕੇ ਜਮਾ।
ਮੈਂ ਕਿਹਾ ਯਾਰ ਜਮਾ ਡਨ ਹੈ, ਜ਼ਿੰਮੇਵਾਰੀ
ਠੀਕ ਆ, ਠੀਕ ਆ। ਬਾਈ ਕਹਿੰਦਾ ਬਾਈ ਥਾਣਾ ਤੁਹਾਨੂੰ ਓਕੇ ਆ, ਜਮਾਂ ਜ਼ਿੰਮੇਵਾਰੀ ਆ, ਤੁਹਾਨੂੰ ਪਤਾ ਹੀ ਆ ਬਾਈ ਦੇ ਰੂਟੀਨ 'ਚ ਰੋਜ਼ ਵਾਂਗੂ ਵੀਡੀਓ ਪੈਂਦੀ ਹੈਗੀ, ਸਾਰੇ ਪਸ਼ੂ ਜਮਾਂ ਓਕੇ ਹੀ ਹੁੰਦੇ ਆਗੇ।
ਦੁੱਧ ਤਾਂ ਦੇਊਗੀ ਹੋ ਸਕੇ ਪਲੱਸ 20 ਪਲੱਸ ਦੇ ਦੇਵੇ, ਪਰ ਆਪਾਂ 15 ਹੀ ਕਹਿਣਾ, 16 ਆਪਾਂ 12 ਨਹੀਂ ਲੈਣਾ।
ਠੀਕ ਆ ਜੀ, ਹੋ ਸਕਦਾ ਬਾਈ।
ਦੁੱਧ ਅਗਲੇ ਦੇ ਘਰੇ ਹੋਊ ਸੇਵਾ ਦਾ।
ਠੀਕ ਆ ਬਾਈ, ਠੀਕ ਆ ਜੀ। ਬਾਈ ਕਹਿੰਦਾ ਹੋ ਸਕਦਾ 20 ਪਾ ਦੇਵੇ, ਪਰ ਆਪਾਂ 16 17 ਹੀ ਕਹਿਣਾ ਵਾ, 15 ਹੀ। ਬਾਕੀ ਜਾਤ ਬਰੀਡ ਆ ਗਈ, ਦੁੱਧ ਦੇ ਵੀ ਜਾਊਗੀ। ਸਿਰਫ 55,000 ਮੁੱਲ ਚ ਮਾਣ ਤਾਣ ਹੋ ਜਾਊਗਾ। 2 ਨੰਬਰ ਤੇ ਬਾਈ।
ਮੈਂ 75,000 ਦੀ ਵੀਰੇ।
ਠੀਕ ਆ ਜੀ,
ਹਾਂ, ਦੁੱਧ ਦੇਊਗੀ 12 ਕਿਲੋ।
ਠੀਕ ਆ। ਕਿੰਨਾ ਟਾਈਮ ਲੈਂਦੀ ਆ?
ਤੇਰੇ ਮਾਲਕ ਦਿਨ ਪੂਰੇ ਹੀ ਆ, 5-4 ਦਿਨ ਘੱਟ ਹੈ।
ਠੀਕ ਆ ਜੀ, ਠੀਕ ਆ ਜੀ।
ਹਾਂ, ਮੋਗੇ ਨੂੰ ਚੱਲਦੀ ਹੈ।
ਲਓ ਵੀ ਦੋਸਤੋ, ਬਾਈ ਦੱਸਦਾ ਬਾਈ ਦਿਨ ਪੂਰੀ ਆ, 5-4 ਦਿਨ ਲਊਗੀ। ਥਣ ਹਵਾਨਾ ਸੋਹਣਾ ਵਾ, ਨਿੱਗਰ ਨੁੱਗਰ ਬਹੁਤ ਆ, ਵੱਡੀ ਵੱਡੀ ਬਹੁਤ ਆ। ਸਿਰਫ 75,000 ਰੁਪਈਆ ਮੁੱਲ ਆ ਇਹਦਾ, ਤੁਸੀਂ ਦੇਖ ਸਕਦੇ ਹੋ। ਹਵਾਨਾ ਸੋਹਣਾ ਵਾ, ਤਿਆਰ ਕਰਦੀ ਆਉਂਦੀ ਹੈ ਕਿ ਹਜੇ ਤਾਂ ਹਫਤਾ ਲੈ ਜੂਗੀ ਇਹ ਆਰਾਮ ਨਾਲ ਹੀ ਇਹ। ਬਾਈ ਦਾ ਚੰਗਾ ਵਾ, ਵੱਡੀ ਵੱਡੀ ਬਹੁਤ ਆ। ਸਿਰਫ 75,000 ਰੁਪਈਆ ਮੁੱਲ ਆ, ਵਿੱਚੋਂ ਕੋਈ ਛੋੜ ਛੱਪਾ ਹੋ ਜਾਊਗਾ। ਥਣਾ ਸੈ ਸੋਹਣਾ, ਹੱਥੀ ਮੁੱਠੀ ਵਾਲਾ ਥਣਾ, ਚਵਾਈ ਵਾਲਾ ਸੋਹਣਾ, ਕੋਈ ਫੋੜ ਨਹੀਂ, ਕੋਈ ਛਾਗ ਨਹੀਂ। ਫੇਸ ਕੁਆਲਿਟੀ ਚੰਗੀ ਹੈਗੀ, ਵੱਡੀ ਵੱਡੀ ਬਹੁਤ ਆ। ਅੱਜ ਤੁਹਾਨੂੰ ਆਪਾਂ ਤੋਰ ਕੇ ਨਹੀਂ ਦਿਖਾਉਂਦੇ ਆ ਵਿੱਚੋਂ ਬਾਗ ਤੁਹਾਨੂੰ, ਕਿਉਂਕਿ ਅੱਜ ਬਾਈ ਦੇ ਇੱਕ ਥੋੜ੍ਹਾ ਸਫਾਈ ਸੁਈ ਕਰਨ ਵਾਲੀ ਆ, ਸਾਰੀ ਪਈ ਆ ਅੱਜ। ਇੱਕ ਆ ਸੱਜਰ ਗਾਂ ਸੂਈ ਕਰਕੇ।
ਲੰਗੀ ਲੂਟੀ ਦੇ ਜ਼ਿੰਮੇਵਾਰ ਜੇ ਲੰਗ ਮਾਰ ਜੇ ਭਾੜਾ ਵੀ ਦੇਵਾਂਗੇ।
ਠੀਕ ਆ ਜੀ, ਜੇ ਕੋਈ ਲੰਗ ਮਾਰ ਜੇ ਬਾਈ ਤਾਂ ਭਾੜਾ ਵੀ ਦੇਵਾਂਗੇ।
ਕੋਈ ਪਸ਼ੂ
ਹਾਂਜੀ,
9 ਲੀਟਰ 8 ਕਿਲੋ ਕਹਿ ਕੇ ਦੇਣੀ 20,000 ਦੀ।
ਠੀਕ ਆ। ਅੱਜ ਤਾਂ ਕਮਾਲ ਹੀ ਕਰੀ ਆਉਣਾ ਹੈ, ਆਫਰ ਹੀ ਲਾਈਆਂ ਵਾਂਗਾ, ਆਫਰ ਹੀ ਲਾਈ ਅੱਜ ਤਾਂ।
ਮੈਂ ਕਿਹਾ ਜਮਾ ਕਮਾਲ ਹੈ, ਆਫਰ ਲਾਈ ਆ ਤਾਂ ਹੀ ਮੰਨਦੀ ਦੁਨੀਆ। 1,30,000 ਬੰਦਾ ਬਈ ਸਬਸਕ੍ਰਾਈਬਰ ਮੰਨਦੀ ਹੈ।
ਠੀਕ ਆ, ਠੀਕ ਆ,
6,000 6,500 NRI ਆ ਬੰਦੇ ਦੇ ਫੋਨ ਆਉਂਦੇ ਆ।
ਠੀਕ ਆ।
ਹਾਂ, ਵਿੱਚੋਂ ਮੁਲਾਜ਼ਮਾਂ ਦੇ ਬਹੁਤ ਆਉਂਦੇ ਆ ਬਾਈ।
ਬਾਕੀ ਬਾਈ ਚੰਗਾ ਪਸ਼ੂ ਆ, ਸੇਲ ਤਾਂ ਹੀ ਨਿੱਤ ਵਿਕੀ ਜਾਂਦੇ ਪਸ਼ੂ।
ਥੋਥੋਂ ਪਹਿਲੋਂ ਤਿੰਨ ਵੇਚਤੀਆਂ, ਥੋਥੋਂ ਪਹਿਲੋਂ ਤਿੰਨ, ਕੱਲ ਪੰਜ ਵੇਚੀਆਂ।
ਹਾਂ, ਮੈਂ ਕੱਲ੍ਹ ਨਹੀਂ ਮੈਥੋਂ ਆਇਆ ਗਿਆ, ਕੱਲ੍ਹ ਵੀ ਫੋਨ ਲਾਇਆ ਸੀ। ਹਾਂ, ਕੱਲ੍ਹ ਮੈਥੋਂ ਆਇਆ ਨਹੀਂ ਗਿਆ, ਮੈਨੂੰ ਕੰਮ ਸੀ ਆਪਦਾ। ਲਓ ਜੀ ਦੋਸਤੋ, ਬਾਈ ਦਾ 9 ਕਿਲੋ ਦਾ 8 ਕਿਲੋ ਕਹਿ ਕੇ ਦੇਣੀ ਆ, ਮੁੱਲ ਸਿਰਫ 20,000 ਰੁਪਈਆ। ਮਗਰ ਇਸ ਦੇ ਵੱਛੀ ਆ, ਬਹੁਤ ਪਿਆਰੀ ਹੈਗੀ। ਕੋਈ ਦੋਵਾਂ ਦੀ ਮੰਨ ਲੈ, ਕੋਈ ਭਲਾ ਢਾਈਆਂ ਦੀ ਮੰਨ ਲੈ, ਸੂਈ ਵੀ ਕਰੋਬਰੀ ਦੁੱਧ ਹੋਊ, ਚਿੱਟਾ ਮੱਝਾਂ ਵਰਗਾ, ਫੈਟ ਫੂਡ ਦੀ ਚੰਗੀ ਆਊਗੀ, ਤੁਸੀਂ ਦੇਖ ਸਕਦੇ ਹੋ।
ਬਣੀ ਨੂੰ 1.5 ਮਹੀਨਾ ਹੋ ਗਿਆ ਇਹਨੂੰ।
1.5 ਮਹੀਨਾ ਬਣੀ ਨੂੰ ਹੋ ਗਿਆ ਬਾਈਆਂ ਦਾ। ਥਣਾ ਮਾਨੇ ਸੋਹਣੀ ਆ ਗਈ, ਤੇ ਦੇਖ ਸਕਦੇ ਠੰਡੀ ਸੀਲ ਆ ਗਈ ਜਮਾ। ਥਣਾ ਸੈ ਚੰਗਾ ਹੁੰਦਾ, ਚੋਈਆਂ ਹੋਈਆਂ। ਹੁਣ ਜਿਹੜਾ ਸਮਾਂ ਹੈਗਾ ਵੀਡੀਓ ਬਣਾਉਣ ਦਾ 9:26 ਦਾ ਵਾ। ਸਾਰੇ ਪਾਸੇ ਚਵਾਈ ਹੋਈ ਵੀ ਆ। ਇਹਦਾ ਵੀ 4 ਕਿਲੋ ਬਾਈ ਨੇ ਬੋਲਾ ਕਰ ਜੀਰੋ ਜੀਰੋ ਡਨ ਆ ਗਈ, ਸਿਰਫ ਮੁੱਲ 20,000 ਰੁਪਈਆ। ਅੱਜ ਤਾਂ ਕਾਕੇ ਬਰਾੜ ਦੀ ਆਫਰ ਲਾਈ ਹੈ, ਜਮਾਂ ਸਸਤੇ ਭਾਅ ਕੀਤੇ ਪਏ ਆਗੇ ਅੱਜ ਤਾਂ। ਆ ਜਾ ਬਾਈ 4 ਨੰਬਰ ਤੇ।
4 ਨੰਬਰ ਬਣੀ ਨੂੰ ਬਾਈ ਝੋਟੇ ਤੋਂ 20 ਦਿਨ ਹੋ ਗਏ।
ਠੀਕ ਆ ਜੀ, ਠੀਕ ਆ,
ਠੀਕ ਹੈ ਜੀ, ਇੱਥੋਂ ਨੇੜੋਂ ਲਈ ਹੈ, ਮਾਣੂਕਿਆ ਤੋਂ ਲਈ ਹੈ।
ਠੀਕ ਆ ਜੀ, ਠੀਕ ਆ ਜੀ,
45,000 ਰੁਪਈਆ ਭਾਅ ਦਾ। ਹਾਂ, ਦੋਵੇਂ ਟਾਈਮ ਮਿਲਦੀ ਹੈ।
ਠੀਕ ਆ ਜੀ, ਠੀਕ ਆ ਜੀ।
ਭਾੜਾ ਪਾਲੋ, ਥਾਪੀ ਮਾਰ ਲਓ। ਮੈਂ ਚੋ ਕੇ ਲਿਆ, ਮੇਰੇ ਘਰੇ ਔਖੀ ਮਾੜਾ ਜਿਹਾ ਦਿਹਾੜੀ ਖੰਡ ਦਾ ਪਸ਼ੂ ਕਰਦੇ ਹੁੰਦਾ ਬਾਈ ਕੋਈ ਵੀ ਹੈ।
ਉਹਦਾ ਚਲੋ ਦੋ ਡੰਗ ਦਾ ਬਾਈ, ਦੋ ਚਾਰ ਦਾ ਪਸ਼ੂ ਕਰਦਾ ਉਪਰਾ ਲੈਂਦਾ ਜੀ।
ਕਿਤੇ ਬਾਹਲੇ ਬੰਦੇ ਕੈਨੇਡਾ ਜਾ ਕੇ ਜੀ ਨਹੀਂ ਲਾਉਂਦੇ, ਉੱਥੋਂ ਮੁੜੇ ਆਉਂਦੇ ਆ।
ਠੀਕ ਆ।
ਹਾਂ,
ਲਓ ਵੀ ਦੋਸਤੋ, ਸੋਹਣੀ ਆ ਮੱਝ, ਚੰਗੀ ਆ, ਪਤਲੇ ਪਿੰਡੇ ਦੀ ਆ, ਆਏ ਨਹੀਂ ਗੱਲ ਕੋਈ, ਸੋਹਣਾ ਹਵਾਨਾ ਵਾ, ਤੁਸੀਂ ਦੇਖ ਸਕਦੇ ਹੋ।
ਹਜੇ ਬਾਈ ਕਹਿੰਦਾ ਮੇਰੇ ਘਰੇ ਚੋ ਕੇ ਲਿਆ, ਮੇਰੇ ਘਰੇ ਮਾੜਾ ਉਪਰਾ ਜਿਹਾ ਕੀਤਾ ਹਜੇ ਨੇ, ਬਾਕੀ ਹਜੇ ਇੱਕ ਦੋ ਭੱਜੀ ਲਾਉਣ ਤੇ ਵੀ ਲਾਊਗਾ।
ਜਮਾਂ ਨਹੀਂ ਹਿਲਦੀ।
ਹਜੇ ਆਈ ਹੋਈ ਆ ਕਿ ਹੈਲਦੀ ਭੋਰਾ ਨਹੀਂ ਗੀ। ਸਿਰਫ ਮੁੱਲ
ਮੁੱਲ ਦਾ 45,000 ਰੁਪਈਆ।
ਸਿਰਫ 45,000 ਰੁਪਏ ਮੁੱਲ ਆ ਬਾਈਆਂ ਦਾ। ਜਮਾਂ ਕਮਾਲ ਕੀਤੀ ਬਾਈ ਅੱਜ ਤਾਂ।
ਇਹ ਹਾਂਜੀ, ਇਹਦੇ 27 ਤਰੀਕ ਨੂੰ ਦਿਨ ਪੂਰੇ ਆ।
ਠੀਕ ਆ ਜੀ।
ਇਹਦੇ ਦੁੱਧ ਪਾ ਵੀ 12 ਲੀਟਰ ਇਹ।
ਕਿੰਨਾ ਦੁੱਧ ਪਾ ਦੂਗੀ? ਅੱਛਾ, ਠੀਕ ਆ। ਲਓ ਜੀ ਦੋਸਤੋ, ਬਾਈ ਦਾਦਾ ਬਈ 27 ਤਰੀਕ ਨੂੰ ਦਿਨ ਪੂਰੇ ਆ ਕਿ ਦੁੱਧ ਪਾ ਦੂਗੀ 12 ਕਿਲੋ, ਤੇ ਦੇਖ ਸਕਦੇ ਹੋਗੇ ਜਫਰਾਬਾਦੀ ਮਈਆਂ ਵਰਗੇ ਸਿੰਗ ਆ ਤੇ ਵੱਡੇ ਵੱਡੇ, ਤੇ ਦੇਖ ਸਕਦੇ ਹੋਗੇ।
ਬਹੁਤ ਡਬਲ ਮੈਂ ਆ।
ਹਾਂ, ਵੱਡੀ ਵੱਡੀ ਬਹੁਤ ਆ ਗਈ, ਥਣਾ ਸਾਇ ਬਹੁਤ ਚੰਗਾ, ਤੇ ਦੇਖ ਸਕਦੇ ਹੋਗੇ।
ਥੱਲੇ ਉਹ ਥੱਲੇ ਸਾਫ ਬਹੁਤ ਆ। ਲੈ
ਵਾਲ ਢਿੱਲਾ ਬਹੁਤ ਪਈਆਂ ਵਾ, ਦੁੱਧ ਪਾ ਦੂ 12 ਕਿਲੋ। ਬਾਕੀ ਤੁਹਾਡੀ ਸੇਵਾ ਸੰਭਾਲ ਤੇ ਆ, ਤੁਸੀਂ ਭਲਾ ਤੇ 14 ਲੈ ਲਓ ਤੇ ਭਲਾ ਲੈ ਲਿਓ 10, ਇਹ ਤੁਹਾਡੀ ਗੌਰ ਤੇ ਹੈਗਾ। ਜਿਵੇਂ ਤੁਸੀਂ ਕਰੋਗੇ ਉਵੇਂ ਹੀ ਇਹ ਦੁੱਧ ਦੇਣਾ, ਜਿੰਨਾ ਸੇਵਾ ਕਰ ਲਓਗੇ। ਵੱਧ ਵੱਧ ਭਾਵੇਂ ਵੱਧ ਦੇ ਜੂਗੀ, ਜੇ ਘੱਟ ਪਾਓਗੇ ਤਾਂ ਘੱਟ ਦੇ ਦੇ।
70,000 ਦੀ, 70,000।
ਮੁੱਲ ਇਹਦਾ ਮੁੱਲ 70,000 ਰੁਪਈਆ, ਵਿੱਚੋਂ ਕੀ ਮਾਣ ਤਾਣ ਹੋ ਜਾਊਗਾ। ਜਿਹਦੇ ਪਸੰਦ ਦੀ ਬਾਈ ਨਾਲ ਕਨੈਕਟ ਕਰ ਲਿਓ, ਨੰਬਰ ਸਕਰੀਨ ਚੱਲੀ ਜਾਣਾ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ।
ਆਹ ਪਹਿਲੇ ਮੈਂ ਖੜੀ ਹੈ 6 ਲੀਟਰ ਦੁੱਧ 10,000 ਦੀ।
6 ਲੀਟਰ ਦੁੱਧ ਆ ਥੱਲੇ ਉਹਦੇ, 10,000 ਦੀ, 6 ਨੰਬਰ ਤੇ।
ਯਾਰ ਬਾਈ
ਅੱਜ ਦੀ ਵੀਡੀਓ ਵਿੱਚ ਬਾਈ ਦੇ 6 ਨਗ ਵਿਕਾਊ ਸੀਗੇ, ਛੇਆਂ ਦੀ ਪ੍ਰੋਪਰ ਜਾਣਕਾਰੀ ਤੁਹਾਨੂੰ ਲੈ ਕੇ ਦਿੱਤੀ ਹੈ। ਤੋਰੇ ਹੈ ਨਹੀਂ ਕੋਈ ਬਾਈ ਦੇ ਕਰਦਾ ਦੀ ਕਾਕੇ ਬਰਾੜ ਦਾ ਗੋਡਾ ਤੇ ਤੋਰੇ ਬਾਈ ਤੋਂ ਗਏ ਨਹੀਂ ਗੇ, ਇਸ ਲਈ ਤੁਸੀਂ ਸਾਰੇ ਵੀਰਾਂ ਨੇ ਤਸੱਲੀ ਪਰਖੋ। ਬਾਈ ਦਾ ਲੰਗ ਮਾਰਦਾ ਹੋਵੇ ਤਾਂ ਵਾਪਸੀ ਹੋਊਗੀ ਪਸ਼ੂ ਦੀ। ਅੱਜ ਵੀ ਤਿੰਨ ਨਾਗ ਇੱਧਰ ਸੀਗੇ ਤੇ ਤਿੰਨ ਉੱਧਰ ਸੀਗੇ। 6 ਨਾਗ ਵਿਕਾਊ ਆ ਗਏ ਬਾਈ ਦੇ। ਇੱਕ ਨੰਬਰ ਤੇ ਸੂਈ ਸੂਈ ਵੈੜ ਜੇਰ ਪਈ ਵੀ ਹੈਗੀ, ਜਮਾ ਤਾਜੀ, ਹਜੇ ਹੁਣੀ ਸੂ ਕੇ ਹਟੀ ਆ, ਤੇ ਦੇਖ ਸਕਦੇ ਹੋਗੇ। ਜੇ ਅੱਜ ਆਪਾਂ ਸਾਰਾ ਡਨ ਇਹਦਾ। 2 ਨੰਬਰ ਤੇ ਮੁੱਲ ਇਹਦਾ ਸਿਰਫ 55,000 ਰੁਪਈਆ, ਮਗਰ ਵੱਛੀ ਆ ਬਹੁਤ ਪਿਆਰੀ ਇਹਦੇ। 2 ਨੰਬਰ ਤੇ ਮੱਝ, ਮੁੱਲ 75,000 ਰੁਪਈਆ। 3 ਨੰਬਰ ਤੇ ਕ੍ਰੋਸ ਬਰੀਡ ਦੀ ਗਾਂ, ਮੁੱਲ 20,000, ਦੁੱਧ 9 ਕਿਲੋ 8 ਕਿਲੋ ਮੰਨ ਕੇ ਲੈ ਲਿਓ, ਮਗਰ ਵੱਛੀ ਆ ਜੀ।
ਬੱਚੇ ਤਾਂ ਪੜ੍ਹਦੇ ਦੋਨੇ ਉਹਦੇ ਹਨਾ।
ਉਹਨੇ ਘਰੇ ਬੈਠੇ ਬੱਚੇ ਤੋਂ ਛੱਡੇ।
4 ਨੰਬਰ ਤੇ ਮੈਂਹ ਬਹੁਤ ਚੰਗੀ ਹੈਗੀ, ਮੁੱਲ ਦਾ ਸਿਰਫ 45,000 ਰੁਪਈਆ, 5 ਕਿਲੋ ਦੁੱਧ ਆ, ਡੇਢ ਮਹੀਨੇ ਮੀਂਹ ਦੇ ਨਹੀਂ ਬਣੀ ਹੋਈ ਹੈਗੀ। 5 ਨੰਬਰ ਤੇ 27 ਦੇ ਦਿਨ ਪੂਰੇ ਆ ਗਏ, ਦੁੱਧ ਦੇ ਦੂਗੀ ਇਹ 10-12 ਕਿਲੋ, ਬਾਕੀ ਤੁਹਾਡੀ ਸੇਵਾ ਤੇ ਆ। ਮੁੱਲ 70,000 ਰੁਪਈਆ, ਦੁੱਧ 6 ਕਿਲੋ ਆਗਾ, ਮੁੱਲ ਸਿਰਫ 10,000 ਰੁਪਈਆ ਵਾ। ਦੋਸਤੋ, ਸਾਰੇ ਪਾਸੇ ਕੋਈ ਵੀ ਨਾ ਪਸੰਦ ਤੁਸੀਂ ਬਾਈ ਦੇ ਘਰੇ ਆਓ, ਵਿਜ਼ਿਟ ਕਰੋ, ਬਾਈ ਨੂੰ ਮਿਲੋ, ਤੇ ਮਿਲੋਗੇ ਤੁਹਾਨੂੰ ਸਾਰਾ ਪਤਾ ਲੱਗ ਜਾਊਗਾ ਕੀ ਆ। ਬਾਈ ਬਹੁਤ ਹੀ ਨੇਕ ਸੁਭਾਅ ਦਾ ਬੰਦਾ ਵਾ। ਨਾ ਤੇ ਟ੍ਰੇਨ 'ਚ ਪਸ਼ੂ ਸੇਲ ਹੁੰਦੇ ਆ, ਇਹਨਾਂ ਤਾਂ ਆਪਣੇ ਚੈਨਲ ਤੇ ਵੀਡੀਓ ਪੈਂਦੀਆਂ ਹੈਗੀਆਂ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ ਜੀ।